ਭਣੇਵੀਆਂ ਦੇ ਵਿਆਹ ਤੇ ਮਾਮੇ ਨੇ ਲਾਇਆ ਨੋਟਾਂ ਦਾ ਢੇਰ, ਗਿਣਦੇ-ਗਿਣਦੇ ਥੱਕ ਗਏ ਲੋਕ। ਹਰਿਆਣਾ ਵਿੱਚ ਇੱਕ ਮਾਮੇ ਨੇ ਆਪਣੀਆਂ ਭਣੇਵੀਆਂ ਨੂੰ ਦਿੱਤਾ ਇੱਕ ਕਰੋੜ ਦਾ ਸ਼ਗਨ, ਜਿਸ ਨੂੰ ਵੇਖ ਕੇ ਉੱਥੋਂ ਦੇ ਲੋਕੀ ਦੰਗ ਰਹਿ ਗਏ। ਹਰਿਆਣੇ ਵਿੱਚ ਵਿਆਹਾਂ ਉੱਤੇ ਰਿਵਾਜ ਦੇ ਅਨੁਸਾਰ ਮਾਮੇ ਵੱਲੋਂ ਭਾਤ ਦਿੱਤਾ ਜਾਂਦਾ ਹੈ, ਯਾਨੀ ਸ਼ਗਨ ਦਿੱਤਾ ਜਾਂਦਾ ਹੈ। ਝੱਜਰ ਜ਼ਿਲ੍ਹੇ ਦੇ ਪਿੰਡ ਸਿਕੰਦਰਪੁਰ 'ਚ ਆਪਣੀਆਂ ਭਣੇਵੀਆਂ ਦੇ ਵਿਆਹ ਤੇ ਰੇਵਾੜੀ ਪਹੁੰਚੇ ਮਾਮੇ ਨੇ ਇੱਕ ਕਰੋੜ ਗਿਆਰਾਂ ਲੱਖ ਰੁਪਏ ਕੈਸ਼ ਦਾ ਭਾਤ ਭਰਿਆ ਹੈ, ਯਾਨੀ ਸ਼ਗਨ ਦਿੱਤਾ ਹੈ। ਇੰਨਾ ਹੀ ਨਹੀਂ, ਪੰਦਰਾਂ ਤੋਲੇ ਸੋਨਾ ਅਤੇ ਅੱਧਾ ਕਿਲੋ ਚਾਂਦੀ ਵੀ ਦਿੱਤੀ ਹੈ। ਇਹ ਵਿਆਹ ਸੱਤ ਮਾਰਚ ਪਿੰਡ ਸਿਕੰਦਰਪੁਰ ਵਿੱਚ ਸਤਿਗੁਰੂ ਦਾਸ ਦੀ ਬੇਟੀ ਸ਼ਿਵਾਨੀ ਅਤੇ ਸੀਤਲ ਦਾ ਸੀ ਤੇ ਉਸ ਦੀ ਸ਼ਾਦੀ ਤੇ ਪਹੁੰਚੇ ਉਸ ਦੇ ਮਾਮੇ ਨੇ ਭਾਤ ਦੀ ਰਸਮ ਅਦਾ ਕੀਤੀ। ਤੇ ਜਦੋਂ ਮਾਮੇ ਨੇ ਭਾਤ ਦੀ ਰਸਮ ਵਿੱਚ ਪੰਜ ਸੌ ਪੰਜ ਸੌ ਨੋਟਾਂ ਦੀਆਂ ਗੱਡੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਵਿਆਹ ਵਿੱਚ ਮੌਜੂਦ ਲੋਕੀ ਦੰਗ ਰਹਿ ਗਏ। ਮਾਮਾ ਯਾਨੀ ਓਮ ਪ੍ਰਕਾਸ਼ ਜੀ ਨੇ ਆਪਣੀਆਂ ਦੋਵੇਂ ਭਣੇਵੀਆਂ ਦੇ ਵਿਆਹ ਵਿੱਚ ਪੂਰੇ ਇੱਕ ਕਰੋੜ ਗਿਆਰਾਂ ਲੱਖ ਇੱਕ ਸੌ ਇਕਵੰਜਾ ਰੁਪਏ ਕੈਸ਼ ਦੇ ਇਲਾਵਾ ਸੋਨਾ ਚਾਂਦੀ ਦਾ ਸ਼ਗਨ ਵੀ ਦਿੱਤਾ। ਮਾਮੇ ਵੱਲੋਂ ਦਿੱਤੇ ਗਏ ਸ਼ਗਨ ਦੀ ਖੂਬ ਚਰਚਾ ਹੋ ਰਹੀ ਹੈ। ਭਣੇਵੀਆਂ ਦੇ ਵਿਆਹ ਤੇ ਮਾਮੇ ਨੇ ਲਾਇਆ ਨੋਟਾਂ ਦਾ ਢੇਰ, ਗਿਣਦੇ-ਗਿਣਦੇ ਥੱਕ ਗਏ ਲੋਕ। ਹਰਿਆਣਾ ਵਿੱਚ ਇੱਕ ਮਾਮੇ ਨੇ ਆਪਣੀਆਂ ਭਣੇਵੀਆਂ ਨੂੰ ਦਿੱਤਾ ਇੱਕ ਕਰੋੜ ਦਾ ਸ਼ਗਨ, ਜਿਸ ਨੂੰ ਵੇਖ ਕੇ ਉੱਥੋਂ ਦੇ ਲੋਕੀ ਦੰਗ ਰਹਿ ਗਏ। ਹਰਿਆਣੇ ਵਿੱਚ ਵਿਆਹਾਂ ਉੱਤੇ ਰਿਵਾਜ ਦੇ ਅਨੁਸਾਰ ਮਾਮੇ ਵੱਲੋਂ ਭਾਤ ਦਿੱਤਾ ਜਾਂਦਾ ਹੈ, ਯਾਨੀ ਸ਼ਗਨ ਦਿੱਤਾ ਜਾਂਦਾ ਹੈ। ਝੱਜਰ ਜ਼ਿਲ੍ਹੇ ਦੇ ਪਿੰਡ ਸਿਕੰਦਰਪੁਰ 'ਚ ਆਪਣੀਆਂ ਭਣੇਵੀਆਂ ਦੇ ਵਿਆਹ ਤੇ ਰੇਵਾੜੀ ਪਹੁੰਚੇ ਮਾਮੇ ਨੇ ਇੱਕ ਕਰੋੜ ਗਿਆਰਾਂ ਲੱਖ ਰੁਪਏ ਕੈਸ਼ ਦਾ ਭਾਤ ਭਰਿਆ ਹੈ, ਯਾਨੀ ਸ਼ਗਨ ਦਿੱਤਾ ਹੈ। ਇੰਨਾ ਹੀ ਨਹੀਂ, ਪੰਦਰਾਂ ਤੋਲੇ ਸੋਨਾ ਅਤੇ ਅੱਧਾ ਕਿਲੋ ਚਾਂਦੀ ਵੀ ਦਿੱਤੀ ਹੈ। ਇਹ ਵਿਆਹ ਸੱਤ ਮਾਰਚ ਪਿੰਡ ਸਿਕੰਦਰਪੁਰ ਵਿੱਚ ਸਤਿਗੁਰੂ ਦਾਸ ਦੀ ਬੇਟੀ ਸ਼ਿਵਾਨੀ ਅਤੇ ਸੀਤਲ ਦਾ ਸੀ ਤੇ ਉਸ ਦੀ ਸ਼ਾਦੀ ਤੇ ਪਹੁੰਚੇ ਉਸ ਦੇ ਮਾਮੇ ਨੇ ਭਾਤ ਦੀ ਰਸਮ ਅਦਾ ਕੀਤੀ। ਤੇ ਜਦੋਂ ਮਾਮੇ ਨੇ ਭਾਤ ਦੀ ਰਸਮ ਵਿੱਚ ਪੰਜ ਸੌ ਪੰਜ ਸੌ ਨੋਟਾਂ ਦੀਆਂ ਗੱਡੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਉਸ ਵਿਆਹ ਵਿੱਚ ਮੌਜੂਦ ਲੋਕੀ ਦੰਗ ਰਹਿ ਗਏ। ਮਾਮਾ ਯਾਨੀ ਓਮ ਪ੍ਰਕਾਸ਼ ਜੀ ਨੇ ਆਪਣੀਆਂ ਦੋਵੇਂ ਭਣੇਵੀਆਂ ਦੇ ਵਿਆਹ ਵਿੱਚ ਪੂਰੇ ਇੱਕ ਕਰੋੜ ਗਿਆਰਾਂ ਲੱਖ ਇੱਕ ਸੌ ਇਕਵੰਜਾ ਰੁਪਏ ਕੈਸ਼ ਦੇ ਇਲਾਵਾ ਸੋਨਾ ਚਾਂਦੀ ਦਾ ਸ਼ਗਨ ਵੀ ਦਿੱਤਾ। ਮਾਮੇ ਵੱਲੋਂ ਦਿੱਤੇ ਗਏ ਸ਼ਗਨ ਦੀ ਖੂਬ ਚਰਚਾ ਹੋ ਰਹੀ ਹੈ।